ਦੇਸ਼ ਮਹਾਨ ਹੈ, ਕਹਿੰਦੇ ਆ ਜੀ ਬਹੁਤ ਮਹਾਨ ਦੇਸ਼ ਹੈ ਹਿੰਦੁਸਤਾਨ। ਔਰ ਦੱਸ ਦਈਏ ਕਿ ਤਨਖਾਹਾਂ ਦਾ ਫਰਕ, ਇੱਕ ਸਟੇਟ ਵਿੱਚ ਚੌਕੀਦਾਰ ਦੀ ਤਨਖਾਹ ਗਿਆਰਾਂ ਹਜ਼ਾਰ, ਇੱਕ ਵਿੱਚ ਦਸ ਹਜ਼ਾਰ, ਇੱਕ 'ਚ ਬਾਰਾਂ ਹਜ਼ਾਰ, ਲੇਕਿਨ ਸਾਡੇ ਪੰਜਾਬ ਵਿੱਚ, ਖੁਸ਼ਹਾਲ ਸੂਬੇ ਦੇ ਵਿੱਚ ਚੌਕੀਦਾਰਾਂ ਦੀਆਂ ਤਨਖਾਹਾਂ, ਜਿਹੜੇ ਆਏ ਗਏ ਅਫਸਰਾਂ ਵਾਸਤੇ ਚਾਹ ਪਾਣੀ ਤਿਆਰ ਕਰਦੇ ਨੇ, ਆਏ ਗਏ ਅਫਸਰਾਂ ਵਾਸਤੇ ਕੁਰਸੀਆਂ ਇਕੱਠੀਆਂ ਕਰਦੇ ਨੇ ਪਿੰਡਾਂ ਦੇ ਵਿੱਚ, ਤੇ ਜਿਹੜੇ ਦਿਨ ਰਾਤ ਪਿੰਡਾਂ ਵਾਲਿਆਂ ਵਾਸਤੇ ਜਾਗਦੇ ਨੇ, ਜਿਹੜੇ ਪਿੰਡਾਂ ਦੇ ਲੋਕ ਹੈ ਉਹ ਚੌਂਕੀਦਾਰ ਉੱਤੇ ਵਿਸ਼ਵਾਸ ਕਰਦੇ ਆ। ਤੀਜਾ ਬੰਦਾ ਸੁਨੇਹਾ ਪਹੁੰਚਾਵੇ ਨਾ ਪਹੁੰਚਾਵੇ, ਲੇਕਿਨ ਚੌਂਕੀਦਾਰ ਇੱਕ ਏਡੀ ਵੱਡੀ ਜ਼ਿੰਮੇਵਾਰੀ ਹੁੰਦੀ ਆ। ਤੇ ਤਨਖਾਹਾਂ ਪੰਜਾਬ ਵਿੱਚ ਕਿੰਨੀਆਂ? ਪੰਜਾਬ 'ਚ ਨੇ ਬਾਰਾਂ ਸੌ, ਸੌਵਾਂ ਦੇ ਵਿੱਚ ਤਨਖਾਹ ਨੇ। ਔਰ ਹਰਿਆਣਾ ਜਿਹੜਾ ਵਾ, ਹਰਿਆਣੇ ਨਾਲੋਂ ਪੰਜਾਬ ਕਹਿੰਦਾ ਜੀ ਅਸੀਂ ਡਿਵੈਲਪ ਹੈ, ਤਾਂ ਹਰਿਆਣੇ ਦੇ ਵਿੱਚ ਗਿਆਰਾਂ ਹਜ਼ਾਰ ਤਨਖਾਹ ਆ ਔਰ ਪੰਜਾਬ ਦੇ ਵਿੱਚ ਬਾਰਾਂ ਸੌ ਰੁਪਇਆ। ਬਾਰਾਂ ਸੌ ਰੁਪਏ ਨਾਲ ਕਿਹੜੇ ਘਰ ਦਾ ਗੁਜ਼ਾਰਾ ਹੁੰਦਾ? ਜੇ ਦਿਹਾੜੀ ਨਾਲ ਕਨਵਰਟ ਕਰੀਏ ਤਾਂ ਕਿੰਨੀ ਤਨਖਾਹ ਹੋਵੇਗੀ? ਤਾਂ ਇਸ ਕਰਕੇ ਦੱਸ ਦਈਏ ਕਿ ਤੀਹ ਚਾਲੀ ਰੁਪਏ ਦਿਹਾੜੀ ਦੇ ਨਾਲ ਕੀ ਬਣਦਾ, ਜਿਸ ਨੇ ਦਿਨ ਵੀ ਕੰਮ ਕਰਨਾ ਔਰ ਰਾਤ ਵੀ ਕੰਮ ਕਰਨਾ। ਚੌਂਕੀਦਾਰਾ ਚੌਵੀ ਘੰਟੇ ਦੀ ਡਿਊਟੀ ਆ। ਹੱਕ ਸੱਚ ਦੀ ਆਵਾਜ਼ ਵਾਸਤੇ ਖੜਦੇ ਆ ਔਰ ਖੜਦੇ ਰਵਾਂਗੇ। ਇਹ ਜੋ ਵਿਚਾਰਾ ਚੌਂਕੀਦਾਰ ਭਾਈਚਾਰਾ ਬਹੁਤ ਸਾਰੇ ਪਿੰਡਾਂ ਤੋਂ ਇਕੱਠਾ ਹੋ ਕੇ ਆਏ ਦਿਨ ਦੀਨਾਨਗਰ ਤਹਿਸੀਲ ਕੰਪਲੈਕਸ ਪਹੁੰਚਦਾ। ਅੱਜ ਫੇਰ ਮੰਗ ਪੱਤਰ ਲੈ ਕੇ ਆਏ ਨੇ ਤਹਿਸੀਲਦਾਰ ਸਾਹਿਬ ਦੇ ਕੋਲ ਔਰ ਗੱਲ ਕਰਦੇ ਆ ਇੱਥੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰਦਾਰ ਜੀ, ਪਹਿਲੇ ਦੱਸੋ ਕਿ ਜਿਹੜਾ ਪਹਿਲੇ ਦਿਨ ਧਰਨਾ ਲਗਾਇਆ ਸੀ ਤਨਖਾਹਾਂ ਮਿਲਣ ਦਾ, ਉਹ ਮਿਲ ਗਈਆਂ ਸਾਰਿਆਂ ਨੂੰ?
ਸਰ ਜੀ, ਕੁਝ ਬੰਦਿਆਂ ਨੂੰ ਪੰਜ ਪੰਜ ਮਹੀਨੇ ਤਨਖਾਹਾਂ ਪਾਈਆਂ, ਕਈਆਂ ਨੂੰ ਤਿੰਨ ਤਿੰਨ ਮਹੀਨੇ ਪਈਆਂ ਜੀ। ਉਹਨਾਂ ਵਿੱਚੋਂ ਵੀ ਹਜੇ ਕਈ ਬੰਦੇ ਜਿਹੜੇ ਨੇ ਉਹ ਰਹਿੰਦੇ ਨੇ, ਜਿਨ੍ਹਾਂ ਨੂੰ ਅਠਾਰਾਂ ਮਹੀਨੇ ਚੋਂ ਜਾਂ ਦੋ ਸਾਲ ਦੀ ਜਾਂ ਪੰਜ ਮਹੀਨੇ ਤਨਖਾਹ ਨਹੀਂ ਮਿਲੀ ਅਜੇ ਤੱਕ ਜੀ।
ਤੇ ਸਿਰਫ ਪੰਜ ਪੰਜ ਮਹੀਨੇ ਦੀਆਂ ਤਨਖਾਹਾਂ ਮਿਲੀਆਂ ਤੇ ਬਾਕੀ ਕਿੰਨੀਆਂ ਪੈਂਡਿੰਗ ਕਿੰਨੀਆਂ ਸੀ?
ਪੈਂਡਿੰਗ ਸਰ ਸਤਾਨਵੇਂ ਬੰਦਿਆਂ ਦੇ ਬਿੱਲ ਬਣਾਏ ਸੀਗੇ ਇਹਨਾਂ ਨੇ। ਇੱਕ ਸੌ ਅੱਠ ਚੌਂਕੀਦਾਰ ਸੀਗੇ, ਜਿਨ੍ਹਾਂ ਵਿੱਚੋਂ ਅੱਠ ਦਸ ਬੰਦੇ ਦੀ ਚੌਂਕੀਦਾਰਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦਾ ਪੈਂਡਿੰਗ ਜੋ ਕੇਸ ਚੱਲਣ ਦੇ ਨੇ ਜੀ। ਕੁਝ ਬੰਦੇ ਹੋਏ ਤਾਂ ਹੁਣ ਸਰ ਜੇ ਸਾਨੂੰ ਦੱਸਣ ਵੀ ਸਾਡੇ ਬੰਦੇ ਨੂੰ ਕੁਝ ਪੈਸੇ ਨਹੀਂ ਮਿਲੇ, ਇਹਨਾਂ ਨੂੰ ਜਿੱਦਾਂ ਅਸੀਂ ਮੀਟਿੰਗ ਰੱਖ ਦਿੰਦੇ ਹਾਂ ਤਾਂ ਉਦੋਂ ਆ ਕੇ ਸਾਨੂੰ ਦੱਸਦੇ ਪ੍ਰਧਾਨ ਸਾਡੇ ਪੈਸੇ ਨਹੀਂ ਪਏ।
ਕੁਝ ਬੰਦਿਆਂ ਦੀਆਂ ਤਨਖਾਹਾਂ ਰਹਿੰਦੀਆਂ ਅਜੇ?
ਹਾਂਜੀ ਹਾਂਜੀ, ਰਹਿੰਦੀਆਂ ਜੀ।
ਇੱਥੇ ਇੱਥੇ ਇੱਕ ਹੋਰ ਚੌਂਕੀਦਾਰ ਭਾਈਚਾਰੇ ਦੇ ਮੈਂਬਰ ਨੇ। ਹਾਂਜੀ, ਗੱਲ ਕਰੀਏ ਸਰ। ਸਤਿ ਸ਼੍ਰੀ ਅਕਾਲ ਜੀ।
ਸੱਚੀ।
ਉੱਚੀ ਬੋਲਣਾ ਵਾ, ਤਨਖਾਹ ਵਾਸਤੇ ਉੱਚੀ ਬੋਲਣਾ।
ਆ ਕੀ ਆਖਣਾ ਵੀ ਬਾਈ ਸਾਹਿਬ ਬਾਦਲ, ਸਾਨੂੰ ਬਾਈ ਮਹੀਨੇ ਤਨਖਾਹ ਨਹੀਂ ਮਿਲੀ। ਅਸੀਂ ਖੱਜਲ ਖੁੱਜਲ ਹੋ ਕੇ ਤੇ ਗੁਰਦਾਸਪੁਰ ਹੋ ਆਏ ਹਾਂ ਉੱਥੋਂ ਬੈਂਕ ਚੋਂ।
ਨਹੀਂ, ਹੁਣ ਜਿਹੜੀ ਤਨਖਾਹ ਆ ਬਾਕੀਆਂ ਨਾਲ ਤੁਹਾਨੂੰ ਨਹੀਂ ਮਿਲੀ?
ਨਹੀਂ ਨਹੀਂ, ਇੱਕ ਪੈਸਾ ਨਹੀਂ, ਇੱਕ ਰੁਪਈਆ ਨਹੀਂ ਮਿਲਿਆ ਸਾਨੂੰ।
ਤੁਹਾਨੂੰ ਇੱਕ ਰੁਪਈਆ ਨਹੀਂ ਮਿਲਿਆ? ਚੌਂਕੀਦਾਰਾ ਕਰ ਰਹੇ ਹੋ ਕਿ ਹੋਰ ਕੋਈ ਚੌਂਕੀਦਾਰ ਆ ਤੁਹਾਡੀ ਜਗ੍ਹਾ?
ਚੌਂਕੀਦਾਰ ਕੀ ਕੀ ਪਤਾ ਕਿਹੜਾ ਆ ਜਾਣਾ, ਕਿਹਨਾਂ ਆਣਾ ਉੱਥੇ ਸਾਡੇ ਤੋਂ ਬਗੈਰ।
ਨਹੀਂ, ਹੁਣ ਕੋਈ ਹੈਗਾ ਚੌਂਕੀਦਾਰ ਉੱਥੇ ਹੋਰ?
ਨਹੀਂ ਨਹੀਂ ਨਹੀਂ, ਅਸੀਂ ਆ।
ਚੌਂਕੀਦਾਰ ਤੁਸੀਂ ਹੋ?
ਹਾਂਜੀ ਹਾਂਜੀ।
ਤੇ ਪਿੰਡ ਕਿਹੜਾ ਆਪਣਾ?
ਦੋਦਮਾ।
ਇਹ ਦੋਦਵਾ ਪਿੰਡ ਹੈ ਜੀ। ਦੋਦਵਾ ਪਿੰਡ ਉਹ ਪਿੰਡ ਹੈ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਚ ਆਉਂਦਾ ਹੈ। ਔਰ ਦੱਸ ਦਈਏ ਕਿ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਰੋਡ ਦੇ ਉੱਤੇ ਕਿ ਪ੍ਰਧਾਨ ਮੰਤਰੀ ਯੋਜਨਾ ਚ ਆਇਆ ਇਹ ਪਿੰਡ ਦੋਦਵਾ। ਸਭ ਤੋਂ ਖੂਬਸੂਰਤੀ ਵਾਲਾ ਔਰ ਸਭ ਤੋਂ ਵੱਧ ਡਿਵੈਲਪਮੈਂਟ ਵਾਲਾ ਪਿੰਡ ਹੈ ਦੋਦਵਾ। ਔਰ ਦੋਦਵਾ ਦੇ ਚੌਂਕੀਦਾਰ ਦਾ ਬਾਰਾਂ ਸੌ ਰੁਪਇਆ ਬਾਈ ਮਹੀਨੇ ਤੋਂ ਤਨਖਾਹ ਜਿਹੜੀ ਅਟਕੀ ਹੋਈ ਹੈ, ਅੱਜ ਤੱਕ ਇਸ ਨੂੰ ਤਨਖਾਹ ਨਹੀਂ ਮਿਲੀ। ਔਰ ਬਾਰਾਂ ਸੌ ਰੁਪਇਆ ਜੇ ਤਨਖਾਹ ਨਹੀਂ ਮਿਲਦੀ ਤਾਂ ਸਰਕਾਰਾਂ ਕਿੱਥੇ ਆਪਣੇ ਆਪ ਨੂੰ ਡਿਵੈਲਪ ਮੰਨਦੀਆਂ ਨੇ, ਕਿੱਥੇ ਕਾਮਯਾਬ ਮੰਨਦੀਆਂ ਨੇ?
ਅਸੀਂ ਸਰ ਜੀ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਆਏ ਹੋਏ ਪ੍ਰਸ਼ਾਸਨ ਸਾਹਿਬ ਤੇ ਪੱਤਰਕਾਰਾਂ ਦਾ, ਪੱਤਰਕਾਰ ਸਾਹਿਬ ਦਾ, ਆਪਣੇ ਚੌਕੀਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਅਸੀਂ ਇੱਕ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਸਰ ਇਹ ਹੈ ਵੀ ਦੇਖੋ, ਜੇ ਹਰਿਆਣਾ ਸੂਬਾ ਨਾਲ ਲੱਗਦਾ, ਉੱਥੇ ਗਿਆਰਾਂ ਹਜ਼ਾਰ ਦੋ ਸੌ ਰੁਪਏ ਤਨਖਾਹ ਹੈ ਉੱਥੇ ਹੀ ਚੌਕੀਦਾਰਾਂ ਦੀ ਜੀ। ਵਰਦੀਆਂ, ਲਾਠੀ, ਡੰਡਾ ਚਾਰਜ ਸਭ ਕੁਝ ਦੋ ਹਜ਼ਾਰ ਦੋ ਲੱਖ ਰੁਪਈਆ ਉਹਦੀ ਰਿਟਾਇਰਮੈਂਟ ਤੇ ਵੀ ਕੀਤਾ ਉਹਨਾਂ ਸਰਕਾਰ ਨੇ। ਪਰ ਜਿਹੜੀ ਸਾਡੀ ਸਰਕਾਰ ਆ, ਇਹ ਝੂਠ ਬੋਲ ਕੇ ਸਰਕਾਰ ਬਣਾ ਲਈ ਇਹਨਾਂ ਨੇ ਤੇ ਹੁਣ ਲੋਕਾਂ ਨੂੰ ਦਰ ਦਰ ਦੇ ਧੱਕੇ ਪੈਣ ਡਏ। ਹੁਣ ਪਿੰਡਾਂ 'ਚ ਇੱਕ ਕੰਮ ਕੋਈ- ਮੈਂ ਆਪਣੇ ਕੈਂਪ ਲਾਉਂਦੇ ਨੇ, ਅਸੀਂ ਉਸੇ ਕੰਮਾਂ ਪਿੰਡਾਂ ਦੇ ਵਿੱਚ ਅਸੀਂ ਸਾਢੇ ਬਾਰਾਂ ਹਜ਼ਾਰ ਚੌਕੀਦਾਰ ਨੇ ਇੱਕ ਮਤਾ ਪਾਸ ਕੀਤਾ ਵਾ ਵੀ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਆਪਣਾ ਕੈਂਪ ਲਗਾਉਂਦੇ ਹਾਂ, ਉਹਦੇ ਵਿੱਚ ਅਸੀਂ ਪੂਰੇ ਬਾਈਕਾਟ ਕਰਾਂਗੇ। ਜੇ ਕੋਈ ਸਾਡਾ ਚੌਕੀਦਾਰ ਕੰਮ ਕਰਦਾ ਫੜਿਆ ਗਿਆ ਤਾਂ ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਏਗਾ।
ਤੇ ਜੇ ਗੱਲ ਕਰਦੇ ਹੋ ਤਾਂ ਅੱਗੇ ਜਿਹੜੀ ਇਲੈਕਸ਼ਨ ਆ ਰਹੀ ਆ, ਚੌਵੀ ਦੀਆਂ ਇਲੈਕਸ਼ਨਾਂ ਵਾ, ਤਾਂ ਇਹ ਇਲੈਕਸ਼ਨਾਂ ਵਿੱਚ ਤੁਸੀਂ ਕੀ ਕਰੋਗੇ, ਕੀ ਰੋਲ ਰਹੇਗਾ ਤੁਹਾਡਾ?
ਅਸੀਂ ਰਸਨ ਇਲੈਕਸ਼ਨਾਂ ਦੇ ਵਿੱਚ ਦੇਖੋ, ਪੰਚਾਇਤੀ ਹੋਣ ਜਾਂ ਪਾਰਲੀਮੈਂਟ ਚੋਣਾਂ ਹੋਣ, ਅਸੀਂ ਇਹਨਾਂ ਦੇ ਵਿੱਚ ਅਸੀਂ ਪੂਰਾ ਸਾਢੇ ਬਾਰਾਂ ਹਜ਼ਾਰ ਚੌਕੀਦਾਰ ਜਿਹੜਾ ਬਾਈਕਾਟ ਕਰਾਂਗੇ ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸੜਕਾਂ ਦੇ ਵਿੱਚ ਧਰਨਾ ਦੇਵਾਂਗੇ ਤੇ ਰੋਕ ਧਰਨੇ ਰੋਸ ਧਰਨੇ ਲਾਵਾਂਗੇ ਜੀ। ਤੇ ਅਸੀਂ ਪ- ਮੌਜੂਦਾ ਸਰਕਾਰ ਦੇ ਖਿਲਾਫ ਜੀ।
ਕਿਹਦੇ ਖਿਲਾਫ ਲਾਓਗੇ ਧਰਨੇ? ਮੌਜੂਦਾ ਸਰਕਾਰ ਦੇ ਖਿਲਾਫ?
ਹਾਂਜੀ, ਹਾਂਜੀ।
ਤੇ ਵੋਟਾਂ ਕਿਹੜੀ ਨੂੰ ਪਾਉਣੀਆਂ ਜਿਹੜੀਆਂ ਸੱਠ ਸਾਲ ਰਾਜ ਕਰਕੇ ਚੱਲ ਗਈਆਂ?
ਨਹੀਂ ਜੀ, ਵੋਟਾਂ ਦੀ ਗੱਲ ਅਸੀਂ ਜਦੋਂ ਬਾਈਕਾਟ ਕਰਦਾ ਫਿਰ ਵੋਟਾਂ ਪਾਉਣ ਦਾ ਮਤਲਬ ਹੀ ਕੋਈ ਨਹੀਂ ਜੀ।
ਸਾਰਿਆਂ ਨੂੰ ਨਹੀਂ ਪਾਉਣੀਆਂ?
ਨਹੀਂ, ਕਿਸੇ ਨੂੰ ਨਹੀਂ ਪਾਉਣੀਆਂ ਜੀ।
ਪੱਕੀ ਗੱਲ ਹੈ?
ਪੱਕਾ ਜੀ।
ਦੱਸ ਦਈਏ ਕਿ ਇਹਨਾਂ ਨੇ ਬਾਈਕਾਟ ਕਰਨਾ ਹੈ ਜੀ ਸਾਰਿਆਂ ਦਾ। ਸਾਰਿਆਂ ਨੂੰ ਜਦੋਂ ਵੋਟ ਘੱਟ ਨਿਕਲੇਗੀ ਤੇ ਪਤਾ ਨਹੀਂ ਕਿਹਦੀ ਕਿਹਦੀ ਘੱਟ ਨਿਕਲਦੀ ਹੈ, ਕਿਹਦੀ ਵੱਧ ਹੈ। ਔਰ ਜੇ ਗੱਲ ਕਰੀਏ ਤਾਂ ਇਹਨਾਂ ਦਾ ਬਾਈਕਾਟ ਕਰਨ ਦਾ ਇਰਾਦਾ ਹੈ। ਔਰ ਜੇ ਗੱਲ ਕਰੀਏ ਤਾਂ ਇਹਨਾਂ ਨੇ ਇੱਕ ਇਹ ਗੱਲ ਕਹੀ ਹੈ ਕਿ ਜਿੱਥੇ ਜਿੱਥੇ ਸਰਕਾਰ ਜਿਹੜੀ ਹੈ ਕੈਂਪ ਲਗਾ ਰਹੀ ਹੈ ਕਿ ਘਰ ਘਰ ਜਾ ਕੇ ਰਜਿਸਟਰੀਆਂ, ਘਰ ਘਰ ਜਾ ਕੇ ਲੋਕਾਂ ਦੇ ਜਿਹੜੇ ਆ ਹਾਲ ਜਾਣੇ ਜਾਣਗੇ ਕਿ ਕਿਹੜਾ ਕੰਮ ਇਹਨਾਂ ਦਾ ਪੈਂਡਿੰਗ ਪਿਆ, ਔਰ ਉਹਨਾਂ ਵਿੱਚ ਜਾ ਕੇ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਉਹਨਾਂ ਵਿੱਚ ਵੀ ਚੌਂਕੀਦਾਰਾਂ ਨੂੰ ਜਿਹੜਾ ਕੰਮ ਕਰਨ ਤੋਂ ਰੋਕਿਆ ਜਾਵੇਗਾ। ਔਰ ਕਿਹੜੇ ਕਿਹੜੇ ਕੈਂਪ 'ਚ ਅਜੇ ਤੱਕ ਗਏ ਨੇ ਔਰ ਅਗਲੇ ਕਿਹੜੇ ਕੈਂਪ 'ਚ ਜਾ ਰਹੇ ਨੇ?
ਕੈਂਪਾਂ ਦੇ ਵਿੱਚ ਜੀ ਹਜੇ ਤਾਂ ਸਾਡੇ ਪ- ਆਪਣੇ ਪਠਾਨਕੋਟ ਦੇ ਵਿੱਚ ਦਨੇਰ ਸਾਈਡ ਤੇ, ਉੱਥੇ ਤਾਂ ਅਸੀਂ ਬਾਈਕਾਟ ਕਰਾਤਾ ਚੌਂਕੀਦਾਰਾਂ ਦਾ ਜੀ। ਤੇ ਪਾਲੇ ਨਰੋਟ ਵਾਲੇ ਪਾਸੇ ਨਰੋਟ ਜਾਮ ਸਿੰਘ ਦੀਨਾ ਨਗਰ ਦਾ ਸਾਨੂੰ ਅੱਜ ਤੱਕ ਕੋਈ ਮੈਸੇਜ ਨਹੀਂ ਆਇਆ, ਕੋਈ ਕੈਂਪ ਲੱਗਾ ਕੋਈ ਜਿੰਨਾ ਨਹੀਂ ਲੱਗਾ ਜੀ।
ਦੀਨਾ ਨਗਰ ਦਾ ਮੈਸੇਜ ਤੁਹਾਡੇ ਕੋਲ ਪੁੱਜਾ ਹੀ ਨਹੀਂ? ਦੀਨਾ ਨਗਰ 'ਚ ਕਿੰਨੇ ਕੈਂਪ ਲੱਗ ਰਹੇ ਨੇ?
ਇਹ ਤੇ ਸਾਨੂੰ ਸਰ ਚਾਹੇ ਪ੍ਰਧਾਨ ਜਿਹੜੇ ਬਣਾਏ ਨੇ ਇਹ ਦੱਸਣ ਸਾਨੂੰ, ਤਾਂ ਸਾਨੂੰ ਪਤਾ ਮੈਸੇਜ ਲੱਗੇ ਨਾ।
ਪ੍ਰਧਾਨ ਚੌਂਕੀਦਾਰਾਂ ਦਾ ਪ੍ਰਧਾਨ ਕਿਹੜਾ ਵਾ?
ਇੱਥੇ ਚੌਂਕੀਦਾਰ ਸੁਖਵਿੰਦਰ ਸਿੰਘ ਜੋਗੋ ਚੱਕ ਟਾਂਡਾ ਜੀ।
ਕਿੱਥੇ ਆ ਚੌਂਕੀਦਾਰ ਜੀ? ਟ- ਟਾਂਡਾ ਸਾਹਿਬ।
ਇਹ ਟਾਂਡਾ ਸਾਹਿਬ ਇੱਥੇ।
ਆਓ ਜੀ ਟਾਂਡਾ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਜੀ ਤੁਸੀਂ ਤੁਹਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਮਿਲਦੀ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਤੇ ਕੈਂਪ ਲੱਗ ਰਿਹਾ, ਉੱਥੇ ਲੱਗ ਰਿਹਾ?
ਹਾਂਜੀ ਸਰ, ਮਿਲਦੀ ਹੈ ਸਰ, ਅਸੀਂ ਜਾਂਦੇ ਨਹੀਂ, ਸਾਨੂੰ ਸਾਨੂੰ ਸਰਕਾਰ ਵੱਲ ਕੋਈ ਕੰਮ ਹੀ ਨਹੀਂ ਆਉਂਦਾ ਜਾਂ ਸਾਨੂੰ ਕੋਈ ਮਿਲ-
ਤੁਸੀਂ ਸਾਨੂੰ ਕਾਲ ਕਿਉਂ ਨਹੀਂ ਕਰਦੇ ਉੱਥੇ?
ਸਰ ਸਾਨੂੰ ਟਾਈਮ
ਤੁਸੀਂ ਮੀਡੀਆ ਨੂੰ ਕਿਉਂ ਨਹੀਂ ਦੱਸਦੇ ਕਿ ਸਾਡਾ ਇੱਥੇ ਜਿਹੜਾ ਵਾ ਅਸੀਂ ਬਾਈਕਾਟ ਕਰਨਾ, ਇੱਥੇ ਪਹੁੰਚੋ?
ਸਰ ਹੁਣ ਤਾਂ ਅੱਗੇ ਤੋਂ ਜਦੋਂ ਕੈਂਪ ਲੱਗੇਗਾ ਅਸੀਂ ਸਰ ਕਰਾਂਗੇ ਜ਼ਰੂਰ ਤੁਹਾਨੂੰ।
ਕੈਂਪ ਤੇ ਰੋਜ਼ ਲੱਗ ਰਹੇ ਆ।
ਸਰ ਲੱਗਦੇ ਆ, ਇੱਕ ਦੋ ਥਾਂ ਗਏ ਆ ਪਰ ਉੱਥੇ ਕੋਈ
ਤੁਸੀਂ ਮੀਡੀਆ ਸੱਦੋ ਉੱਥੇ, ਮੀਡੀਆ ਤੁਹਾਡੀ ਆਵਾਜ਼ ਪਹੁੰਚਾਵੇ ਅੱਗੇ। ਤੁਹਾਡੀ ਆਵਾਜ਼ ਕਿੰਨੇ ਸੁਣਨੀ ਹੈ?
ਠੀਕ ਹੈ ਸਰ, ਹੁਣ ਅੱਗੇ ਤੋਂ ਜਿਹੜਾ ਕੈਂਪ ਲੱਗੇਗਾ ਸਰ ਜ਼ਰੂਰ
ਜੇ ਤੁਹਾਡੀ ਖਬਰ ਨਾ ਲੱਗਦੀ ਤੁਹਾਨੂੰ ਇਹ ਵੀ ਤਨਖਾਹਾਂ ਨਹੀਂ ਮਿਲਣੀਆਂ।
ਹਾਂਜੀ ਹਾਂਜੀ ਸਰ, ਇਹ ਤਾਂ ਗੱਲ ਠੀਕ ਹੈ ਸਰ।
ਜੇ ਉਸ ਦਿਨ ਆ ਕੇ ਅਸੀਂ ਤੁਹਾਡੀ ਖਬਰ ਕਵਰ ਨਾ ਕਰਦੇ ਤਾਂ ਤੁਹਾਨੂੰ ਇਹ ਮਿਲ ਜਾਣੀਆਂ ਸੀ?
ਹਾਂਜੀ। ਨਹੀਂ ਸਰ।
ਫਿਰ
ਸਰ ਹੁਣ ਵੀ ਬਾਈਆਂ ਬਾਈਆਂ ਮਹੀਨੇ ਤਨਖਾਹਾਂ ਸਾਡੇ ਅ, ਮੁਲਾਜ਼ਮਾਂ ਦੀਆਂ ਅੜੀਆਂ ਸਰ।
ਹੁਣ ਵੀ ਮਿਲਣਗੀਆਂ, ਪਰ ਪਹਿਲੀਆਂ ਤਨਖਾਹਾਂ ਤਾਂ ਹੀ ਮਿਲੀਆਂ ਨਾ ਜੇ ਤੁਹਾਡੇ ਵਾਸਤੇ ਮੀਡੀਆ ਖੜਾ ਹੋਇਆ ਤੇ।
ਹਾਂਜੀ। ਹਾਂਜੀ ਸਰ।
ਗੱਲ ਕਰੀਏ ਤਾਂ ਪਹਿਲਾਂ ਵੀ ਇੱਕ ਦਿਨ ਇਹਨਾਂ ਦਾ ਧਰਨਾ ਲਗਾਇਆ ਸੀਗਾ ਤੇ ਮੀਡੀਆ ਕਰਮੀ ਇੱਥੇ ਪਹੁੰਚੇ ਸਨ ਔਰ ਆ ਕੇ ਖਬਰ ਨੂੰ ਕਵਰ ਕੀਤਾ ਔਰ ਅਫਸਰਾਂ ਕੋਲੋਂ ਜਿਹੜਾ ਉਹ ਪੱਖ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਕੁਝ ਦਿਨਾਂ ਦੇ ਵਿੱਚ ਵਿੱਚ ਇਹਨਾਂ ਦੀ ਜਿਹੜੀਆਂ ਪ- ਤਨਖਾਹਾਂ ਵਾ ਉਹ ਪਾਈਆਂ ਜਾਣਗੀਆਂ ਔਰ ਅੱਜ ਇਹਨਾਂ ਨੂੰ ਤਨਖਾਹਾਂ ਮਿਲ ਗਈਆਂ ਨੇ। ਔਰ ਕੁਝ ਇਹੋ ਜਿਹੇ ਮੁਲਾਜ਼ਮ ਨੇ ਚੌਂਕੀਦਾਰ ਮਹਿਕਮੇ ਦੇ ਜਿਨ੍ਹਾਂ ਨੂੰ ਅਜੇ ਤੱਕ ਤਨਖਾਹਾਂ ਨਹੀਂ ਮਿਲੀਆਂ ਔਰ ਬਾਰਾਂ ਸੌ ਰੁਪਇਆ, ਸਿਰਫ ਬਾਰਾਂ ਸੌ ਰੁਪਇਆ ਮਹੀਨਾ ਹੈ। ਔਰ ਬਾਰਾਂ ਪਹਿਲੇ ਤਾਂ ਪੰਜਾਬ ਸਰਕਾਰ ਨੂੰ ਇਹ ਸ਼ਾਬਾਸ਼ ਦੇ ਦਈਏ, ਸਤਾਰਾਂ ਸਾਲਾਂ ਵਾਲੀਆਂ ਨੂੰ ਵੀ ਇੱਕ ਧੰਨਵਾਦ ਕਰ ਦਈਏ ਜਿਹਨਾਂ ਅਜੇ ਤੱਕ ਬਾਰਾਂ ਸੌ ਰੁਪਇਆ ਹੀ ਤਨਖਾਹਾਂ ਰੱਖ ਦਿੱਤੀਆਂ ਇਹਨਾਂ ਦੀਆਂ, ਕਿ ਤਨਖਾਹਾਂ ਨਹੀਂ ਵਧਾਈਆਂ। ਔਰ ਨਵੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਬਦਲਾਅ ਵਾਲਿਆਂ ਦਾ ਕਿ ਤਨਖਾਹ ਅਜੇ ਵੀ ਇਹਨਾਂ ਦੀ ਬਾਰਾਂ ਸੌ ਚੱਲ ਰਹੀ ਹੈ। ਔਰ ਅਗਲੀਆਂ ਸਰਕਾਰਾਂ ਜਦੋਂ ਗਾਂਹ ਵਾਸਤੇ ਵੋਟਾਂ ਹੁੰਦੀਆਂ ਤਾਂ ਵੋਟਾਂ ਦੇ ਵਿੱਚ ਕੀ ਪੱਖ ਲਏ ਜਾਣਗੇ, ਕੀ ਬੋਲਿਆ ਜਾਵੇਗਾ। ਔਰ ਫਿਲਹਾਲ ਗੱਲ ਕਰੀਏ ਤਾਂ ਤਹਿਸੀਲਦਾਰ ਸਾਹਿਬ ਇੱਥੇ ਹੈ ਜਾਂ ਨਹੀਂ ਹੈ, ਜੇ ਮਿਲਦੇ ਨੇ ਇਸ ਵੇਲੇ ਕੰਪਲੈਕਸ ਦੇ ਅੰਦਰ ਆਪਣੀ ਡਿਊਟੀ ਦੇ ਉੱਤੇ ਤਾਂ ਜ਼ਰੂਰ ਆਪਣਾ ਪੱਖ ਲਿਆ ਜਾਵੇਗਾ, ਉਹਨਾਂ ਤੋਂ ਇਹ ਵਿਚਾਰ ਲਏ ਜਾਣਗੇ ਕਿ ਜਿਹੜਾ ਇਹਨਾਂ ਨੇ ਆਪਣਾ ਦਿੱਤਾ ਵਾ ਕਿ ਸਾਡੀਆਂ ਮੰਗ ਮੰਗ ਪੱਤਰ ਜਿਹੜਾ ਉਹ ਲਿਆ ਜਾਵੇ, ਉਹ ਮੰਗ ਪੱਤਰ ਸਾਹਿਬ ਤਹਿਸੀਲਦਾਰ ਸਾਹਿਬ ਲੈਂਦੇ ਆ ਜਾਂ ਨਹੀਂ ਲੈਂਦੇ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਨਹੀਂ ਤਾਂ ਅਗਲੀਆਂ ਖਬਰਾਂ ਵਿੱਚ ਤਹਿਸੀਲਦਾਰ ਸਾਹਿਬ ਤੋਂ ਸਾਰੀ ਗੱਲਬਾਤ ਜਾਣੀ ਜਾਏਗੀ ਔਰ ਸਾਰਾ ਜਿਹੜਾ ਵੇਰਵਾ ਉਹ ਸ਼ੇਅਰ ਕੀਤਾ ਜਾਵੇਗਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।